ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਵਿੱਚ ਝੋਨਾ ਲਾਉਣ ਤੋਂ ਪਹਿਲਾਂ ਜਿਹੜੀ ਆਪਾਂ ਖੁਰਾਕ ਦਿੰਦੇ ਆ, ਉਹਦੇ ਵਿੱਚ DAP ਵੀ ਪਾਉਂਦੇ ਆ ਕਿਸਾਨ, ਸੁਪਰ ਵੀ ਪਾਉਂਦੇ ਆ, ਜ਼ਿੰਕ ਵੀ ਪਾਉਂਦੇ ਆ, ਪੋਟਾਸ਼ ਵੀ ਪਾਉਂਦੇ ਆ ਤੇ ਯੂਰੀਆ ਖਾਦ ਵੀ ਪਾਉਂਦੇ ਹੈਗੇ ਆ। ਉਹਦਾ ਪਹਿਲਾਂ ਪਾਉਣ ਦਾ ਬੈਨੀਫਿਟ ਕੀ ਮਿਲਦਾ ਆਪਾਂ ਨੂੰ? ਠੀਕ ਹੈ, ਕਿਸਾਨ ਭਰਾ ਦੋ ਤਰੀਕਿਆਂ ਨਾਲ ਪਹਿਲਾਂ ਖਾਦ ਖੁਰਾਕ ਲੈ ਜਾਂਦੇ ਆ। ਪਹਿਲਾ ਤਰੀਕਾ ਤਾਂ ਛਿੱਟੇ ਦੇ ਰੂਪ ਦੇ ਵਿੱਚ ਸਾਰਾ ਸਮਾਨ ਰਲਾ ਕੇ ਟਰਾਲੀ ਦੇ ਵਿੱਚ ਰਲਾ ਲੈਂਦੇ, ਸਾਰੇ ਵਾਹਣ 'ਚ ਗੇੜਾ ਦੇ ਦਿੰਦੇ ਆ। ਦੂਸਰਾ ਮਸ਼ੀਨ, ਜ਼ੀਰੋ ਡਰਿੱਲ ਮਸ਼ੀਨ ਲੈ ਲਓ ਜਾਂ ਕੱਲੀ ਡਰਿੱਲ ਵਾਲੀ ਮਸ਼ੀਨ ਲੈ ਲਓ, ਹਨਾ, ਉਹਦੇ ਵਿੱਚ ਕਿਸਾਨ ਭਰਾ ਖਾਦ ਖੁਰਾਕ ਸੀਲਦੇ ਆ। 1.5 ਗੱਟਾ, 2 ਗੱਟੇ ਤੱਕ ਯੂਰੀਆ ਦੇ, ਗੱਟਾ ਸੁਪਰ ਦਾ, 15-20 ਕਿਲੋ ਪੋਟਾਸ਼, 15-20 ਕਿਲੋ ਜਿਹੜੀ ਜ਼ਿੰਕ, ਠੀਕ ਹੈ। ਇਹਦਾ ਪਾਉਣ ਦਾ ਬੈਨੀਫਿਟ ਹੈ ਕੀ ਹੈ? ਇਸ ਕਿਸਾਨ ਨੇ ਝੋਨਾ 17 ਜੂਨ ਨੂੰ ਲਾਇਆ ਹੈਗਾ। ਪਿਛਲੇ 2-3 ਸਾਲ ਦਾ ਕਿਸਾਨ ਦਾ ਤਜਰਬਾ ਹੈਗਾ। ਤਜਰਬਾ ਤੁਹਾਡੇ ਨਾਲ ਮੈਂ ਸਾਂਝਾ ਕਰੂੰ, ਤੁਸੀਂ ਵੀ ਆਪਣਾ ਵਿਚਾਰ ਜਿਹੜਾ ਮੈਨੂੰ ਦੇ ਸਕਦੇ ਹੋ, ਕਿਉਂਕਿ ਵੀਡੀਓ ਆਪਾਂ ਕੋਈ ਤੁਹਾਨੂੰ ਇਹ ਨਹੀਂ ਹੈਗਾ ਵੀ ਅਸੀਂ ਕੋਈ ਬਾਹਲੇ ਹਨਾ ਵੱਡੇ ਵਿਗਿਆਨੀ ਤੁਹਾਨੂੰ ਮੱਤ ਦੇਣ ਦੇ ਲਈ ਬਣਾ ਰਹੇ ਹਾਂ। ਇੱਕ ਆਪਾਂ ਨੌਲੇਜ ਲਈ ਵੀਡੀਓ ਪਾਉਂਦੇ ਹੈਗੇ ਆ, ਜਿਹੜੀ ਕੋਈ ਪ੍ਰੋਬਲਮ ਹੁੰਦੀ ਹੈ ਉਹਨੂੰ ਸੋਲਵ ਕਰਨ ਦੇ ਲਈ ਆਪਾਂ ਵੀਡੀਓ ਆਪਣੀ ਪੈਂਦੀ ਹੈਗੀ ਆ, ਠੀਕ ਹੈ। ਤੇ ਕਿਸਾਨ ਨੇ ਪਹਿਲਾਂ 1.5 ਕੁ ਬੈਗ ਯੂਰੀਆ ਦਾ, ਸੁਪਰ ਤੇ ਪੋਟਾਸ਼, ਤਿੰਨੇ ਚੀਜ਼ਾਂ ਜਿਹੜੀਆਂ ਵਰਤੀਆਂ ਨੇ। 17 ਜੂਨ ਦਾ ਝੋਨਾ ਲੱਗਿਆ ਹੈਗਾ, ਠੀਕ ਹੈ। ਅੱਜ 27 ਜੂਨ ਹੋ ਰਹੀ ਹੈ, ਠੀਕ ਹੈ। ਇਹ ਵੀਡੀਓ ਜਿਹੜੀ ਬਣੀ ਹੈਗੀ ਆ, ਇਹ 25 ਜੂਨ ਨੂੰ ਬਣਾਈ ਆ, ਮੈਂ ਰਿਕਾਰਡ ਜਿਹੜੀ 27 ਜੂਨ ਨੂੰ ਕਰਕੇ ਅਪਲੋਡ ਕਰ ਰਿਹਾ ਹੈਗਾ, ਠੀਕ ਹੈ। ਜਿਹੜੀ ਆਪਾਂ ਪਹਿਲਾਂ ਦੇਖੋ ਖਾਦ ਖੁਰਾਕ ਪਾਉਂਦੇ, ਜ਼ਮੀਨ ਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਜ਼ੀਰੋ ਡਰਿੱਲ ਜਾਂ ਆਮ ਡਰਿੱਲ ਦੇ ਨਾਲ ਸੀਲ ਦਿੰਦੇ, ਉਸ ਤੋਂ ਬਾਅਦ ਪਾਣੀ ਛੱਡ ਦਿੰਦੇ ਹਾਂ, ਫਿਰ ਆਪਾਂ ਕੱਦੂ ਕਰ ਦਿੰਦੇ ਹਾਂ, ਹਨਾ। ਡੂੰਘਾ ਕੱਦੂ ਦੇਖ ਨਹੀਂ ਕਰਨਾ ਚਾਹੀਦਾ, ਇੰਚ ਸਵਾ ਇੰਚ ਤੇ ਜਦੋਂ ਆਪਾਂ ਖਾਦ ਖੁਰਾਕ ਸੀਲੀ ਜਾਂਦੀ ਹੈ ਨਾ, ਉਸ ਤੋਂ ਬਾਅਦ ਆਰਾਮ ਦੇ ਨਾਲ ਰੂਟਾਵੀਟਰ ਦੇ ਨਾਲ, ਹਲਾਂ ਦੇ ਨਾਲ ਕੱਦੂ ਹੋ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ। ਇਹਦੇ ਨਾਲ ਫਾਇਦਾ ਕੀ ਹੁੰਦਾ ਹੈਗਾ, ਝੋਨਾ ਵੱਧ ਫੋਟ ਕਿਉਂ ਕਰਦਾ? ਕਿਉਂਕਿ ਅੱਜ ਮੰਨ ਕੇ ਚਲੋ ਅੱਜ 27 ਜੂਨ ਆ, 25 ਜੂਨ ਦੀ ਵੀਡੀਓ ਬਣੀ ਹੋਈ ਆ, ਹਨਾ। 17 ਜੂਨ ਦੀ ਜਿਹੜੀ ਇਸ ਝੋਨੇ ਦੀ ਜਿਹੜੀ ਟਰਾਂਸਪਲਾਂਟਿੰਗ ਜਿਹੜੀ ਕੀਤੀ ਹੋਈ ਆ, ਠੀਕ ਹੈ, ਤੇ ਸ਼ੁਰੂਆਤੀ ਫੋਟ ਵੀ ਚੰਗੀ ਹੁੰਦੀ ਹੈ। ਇਹਦੇ ਨਾਲ ਝੋਨੇ ਦੇ ਜੇ ਬਰੀਕ ਡਾਲ ਹੁੰਦੇ ਬਾਈ, ਉਹ ਵੀ ਨਹੀਂ ਮੱਚਦੇ ਹੈਗੇ। ਦੂਸਰੀ ਜਿਹੜਾ ਹੋਰ ਬੈਨੀਫਿਟ ਇਹਦਾ ਕੀ ਹੈ ਵੀ ਜਦੋਂ ਆਪਾਂ 10ਵੇਂ ਦਿਨ, 11ਵੇਂ ਦਿਨ ਹਨਾ ਯੂਰੀਆ ਦਿੰਦੇ ਹੈਗੇ ਆ, ਠੀਕ ਹੈ, ਉਦੋਂ ਆਪਾਂ ਨੂੰ ਇਹ ਯੂਰੀਆ ਛੇਤੀ ਦੇਣ ਦੀ ਲੋੜ ਜਿਹੜੀ ਮੰਨ ਲਓ ਨਹੀਂ ਪੈਂਦੀ ਹੈਗੀ, ਠੀਕ ਹੈ। ਚਾਹੇ ਯੂਰੀਆ ਆਪਾਂ 15ਵੇਂ ਦਿਨ ਪਾ ਦਈਏ ਤਾਂ ਪ੍ਰੋਬਲਮ ਨਹੀਂ। ਗਾਰੇ ਦੇ ਵਿੱਚ ਜਿਹੜਾ ਆਪਾਂ ਛਿੱਟਾ ਦਿੰਦੇ ਹੈਗੇ ਆ, ਉਦੋਂ ਆਪਣਾ ਛੁਟਕਾਰਾ ਛੁੱਟ ਜਾਂਦਾ। ਮੈਂ ਇਹ ਨਹੀਂ ਕਹਿੰਦਾ ਵੀ ਇਹ ਮੰਨ ਕੇ ਚੱਲੋ ਜਿਹੜੀਆਂ ਦੇਖੋ ਰੇਤਲੀਆਂ ਜ਼ਮੀਨਾਂ ਨੇ, ਉਹਨਾਂ ਦੇ ਵਿੱਚ ਜੇ ਆਪਾਂ ਪਹਿਲਾਂ ਸੀਲਦੇ ਹਾਂ ਤਾਂ ਬੈਨੀਫਿਟ ਵੀ ਹੁੰਦਾ ਹੈ। ਜੇ ਡਾਕਰ ਜ਼ਮੀਨਾਂ 'ਚ ਵੀ ਤੁਸੀਂ ਇਹਨੂੰ ਪਹਿਲਾਂ ਸੀਲੋਗੇ ਤਾਂ ਸੀਲਣ ਦੇ ਨਾਲ ਕੀ ਹੋਣਾ ਹੈਗਾ, ਤੁਹਾਡਾ 15-20 ਦਿਨ ਦਾ ਜਿਹੜਾ ਸਮਾਂ ਉਹ ਬਚਣਾ ਹੈਗਾ। ਝੋਨਾ ਜਿੱਥੇ ਮੱਚਦਾ ਉੱਥੇ ਜਲਦੀ ਚੱਲਣਾ ਹੈਗਾ, ਝੋਨਾ ਫੋਟ ਜਿਹੜਾ ਪਹਿਲਾਂ ਕਰਦਾ, ਠੀਕ ਹੈ। ਦੂਸਰੀ ਕਿਸ਼ਤ ਤੁਸੀਂ 15 ਦਿਨ ਦੇ ਦਿੰਦੇ ਹੋ, 20 ਦਿਨ ਦੇ ਦਿੰਦੇ ਹੋ, ਚਾਹੇ ਗੱਟਾ ਯੂਰੀਆ ਦਾ ਲਾ ਦਿਓ, ਕੋਈ ਵੱਡੀ ਪ੍ਰੋਬਲਮ ਨਹੀਂ। ਕਿਉਂਕਿ ਵਿੱਚ ਕਿਸਾਨ ਭਰਾ ਕੀ ਕਰਦੇ ਆ, ਪਹਿਲਾਂ DAP, potash ਅਤੇ ਸੁਪਰ ਨੂੰ ਸੀਲ ਦਿੰਦੇ ਆ, ਉਸ ਤੋਂ ਬਾਅਦ ਜਦੋਂ ਝੋਨਾ ਲੱਗਣ ਤੋਂ 2-3 ਦਿਨ ਪਹਿਲਾਂ ਜਾਂ ਕੱਦੂ ਦੇ ਵਿੱਚ ਜਿੰਕ ਦਾ ਛਿੱਟਾ ਮਾਰ ਦਿੰਦੇ, 33% ਮਾਰ ਲਓ ਚਾਹੇ 21% ਮਾਰ ਲਓ, ਠੀਕ ਹੈ। ਹੈ ਦੇਖੋ ਜਿੰਕ ਹੀ ਨੇ। ਅਤੇ ਦੂਸਰੀ ਗੱਲ, ਇਹਦੇ ਨਾਲ ਝੋਨਾ ਜਲਦੀ ਚੱਲਦਾ। ਝੋਨੇ ਦੇ ਵਿੱਚ ਖਾਦ ਖੁਰਾਕ ਪਾਉਣ ਦਾ ਜਿਹੜਾ ਟਾਈਮ ਪੀਰੀਅਡ ਹੁੰਦਾ ਹੈ ਨਾ, ਕਿੱਥੇ ਤਾਂ ਆਪਾਂ ਅੱਠਵੇਂ ਦਸਵੇਂ ਦਿਨ ਭਰਿਆ ਝੋਲਾ ਚੱਕਣਾ, ਗਾਰੇ ਦੇ ਵਿੱਚ ਆਪਾਂ ਤੁਰਦੇ ਫਿਰਦੇ ਰਹਿੰਦੇ ਹਾਂ। ਜਦੋਂ ਝੋਨਾ 15-20 ਦਿਨ ਦਾ ਹੋ ਜਾਂਦਾ ਹੈ ਨਾ, ਉਦੋਂ ਖਾਦ ਖੁਰਾਕ ਪਾਉਣੀ ਸੌਖੀ ਹੋ ਜਾਂਦੀ ਹੈ, ਪਾਣੀ ਧਾਣੀ ਖੜ੍ਹਨ ਲੱਗ ਜਾਂਦਾ, ਜ਼ਮੀਨ ਥੋੜ੍ਹੀ ਕਰੜੀ ਹੋ ਜਾਂਦੀ ਹੈ। ਕਹਿਣ ਦਾ ਭਾਵ ਵੀ ਆਹੀ ਬੈਨੀਫਿਟ ਹੈਗਾ ਕੋਈ ਇਹਦੇ ਨਾਲ। ਮੈਂ ਇਹ ਨਹੀਂ ਕਹਿੰਦਾ ਵੀ ਜੇ ਤੁਸੀਂ ਪਹਿਲਾਂ ਖਾਦ ਖੁਰਾਕ ਪਾਉਂਗੇ ਹੈ ਨਾ, ਕੋਈ ਬਾਹਲਾ ਝਾੜ ਵੱਧ ਜੂਗਾ, ਠੀਕ ਹੈ, ਕੋਈ ਵੱਡੀ ਆਪਾਂ ਮੱਲ ਮਾਰ ਲਾਂਗੇ ਇਹਦੇ ਨਾਲ, ਇਹ ਤਾਂ ਦੇਖੋ ਕੋਈ ਫਰਕ ਨਹੀਂ। ਡਾਕਰ ਜ਼ਮੀਨਾਂ ਦੇ ਵਿੱਚ ਤਾਂ ਪਹਿਲਾਂ ਮਗਰੋਂ ਖਾਦ ਖੁਰਾਕ ਪਾਏ ਦਾ ਕੋਈ ਬੈਨੀਫਿਟ ਹੀ ਨਹੀਂ ਹੈਗਾ, ਝਾੜ ਤਾਂ ਦੇਖੋ ਓਨਾ ਹੀ ਆਉਣਾ। ਪਰ ਰੇਤਲੀਆਂ ਜ਼ਮੀਨਾਂ 'ਚ ਬੈਨੀਫਿਟ ਹੋ ਜਾਂਦਾ ਵੀ ਝੋਨਾ ਜਲਦੀ ਚੱਲ ਪੈਂਦਾ, ਠੀਕ ਹੈ। ਜੇ ਪਹਿਲਾਂ ਖਾਦ ਖੁਰਾਕ ਦੇਖੋ ਬੰਦੇ ਪਾਉਂਦੇ ਆ ਹੈ ਨਾ, ਕਿਸੇ ਨੂੰ ਪਸੰਦ ਹੁੰਦਾ ਵੀ ਪਹਿਲਾਂ ਜਿਹੜੀ ਖਾਦ ਖੁਰਾਕ ਪਾਉਣੀ, ਕੋਈ ਕਿਸਾਨ ਭਰਾ ਇਸ ਚੀਜ਼ ਨੂੰ ਪਸੰਦ ਹੀ ਕਰਦਾ ਹੁੰਦਾ ਵੀ ਆਪਾਂ ਕੁਛ ਕੁ ਯਾਰ ਆਪਾਂ ਪਹਿਲਾਂ ਖਾਦ ਖੁਰਾਕ ਪਾ ਲਾਂਗੇ, ਉਸ ਤੋਂ ਬਾਅਦ ਆਪਾਂ ਦੋ ਕਿਸ਼ਤਾਂ ਤਿੰਨ ਕਿਸ਼ਤਾਂ ਦੇ ਵਿੱਚ ਪੂਰੀ ਕਰ ਲਾਂਗੇ। ਜਿਹੜੇ ਆਪਾਂ ਕੋਈ ਆਪਾਂ ਨੇ ਜਿਵੇਂ ਸੁਪਰ ਪਾ ਲਈ ਹੈ ਨਾ, ਪੋਟਾਸ਼ ਪਾ ਲਈ, ਇਹ ਜਿੰਕ ਪਾ ਲਈ, ਆਪਾਂ ਇਹਨਾਂ ਦਾ ਪਹਿਲਾਂ ਕੰਮ ਨਿਬੇੜ ਦਾਂਗੇ ਅਤੇ ਫਸਲ ਨੂੰ ਜਲਦੀ ਲੱਗਣ ਲੱਗ ਜੂ ਅਤੇ ਆਪਣਾ ਛੁਟਕਾਰਾ ਹੋ ਜੂ। ਮਗਰੋਂ ਝੋਲੇ ਦੇ ਵਿੱਚ ਸਮਾਨ ਰਲਾਉਣ ਦਾ ਜਿਹੜਾ ਖਹਿੜਾ ਛੁੱਟ ਜਾਂਦਾ, ਆਹੀ ਹੀ ਬੈਨੀਫਿਟ ਹੈਗਾ। ਧੰਨਵਾਦ।